ਇੱਕ ਸਧਾਰਨ ਬੰਦਾ ਜਿਹੜਾ ਘਰੋਂ ਉੱਠਦਾ ਵਾ ਸਵੇਰੇ ਸਵੇਰੇ, ਉਹ ਗੁਰਦੁਆਰੇ ਵੀ ਜਾ ਆਉਂਦਾ, ਮੰਦਰ ਵੀ ਜਾ ਆਉਂਦਾ ਵਾ ਅਤੇ ਕਿਸੇ ਨਾ ਕਿਸੇ ਡੇਰੇ 'ਤੇ ਵੀ ਜਾ ਆਉਂਦਾ। ਉਹਦੇ ਲਈ ਸਾਰੇ ਬਰਾਬਰ ਹੀ ਆ। ਹਾਲਾਂਕਿ ਇਹ ਇੱਕ ਬਹੁਤ ਹੀ ਤੰਗ ਜਿਹਾ ਤਰੀਕਾ ਵਾ ਗੱਲ ਨੂੰ ਸੋਚਣ ਦਾ ਅਤੇ ਸੁਣਨ 'ਚ ਸੋਹਣਾ ਅਤੇ ਚੰਗਾ ਵੀ ਲੱਗਦਾ ਕਿ ਹਾਂ, ਸਾਰੇ ਧਰਮ ਬਰਾਬਰ ਆ, ਪਰ ਅਜਿਹਾ ਬਿਲਕੁਲ ਨਹੀਂ ਹੈ। ਸਾਰੇ ਧਰਮ ਬਰਾਬਰ ਨਹੀਂ ਆ ਅਤੇ ਸਾਰੇ ਧਰਮ ਖੁਦ ਅੰਦਰੋਂ ਇਹ ਦਾਅਵਾ ਕਰਦੇ ਆ ਕਿ ਉਹ ਦੂਜੇ ਨਾਲੋਂ ਅਲੱਗ ਆ, ਕੋਈ ਵੱਖਰੀ ਗੱਲ ਕਰ ਰਹੇ। ਹਾਲਾਂਕਿ ਮੋਟੇ ਤੌਰ 'ਤੇ ਹਰ ਕੋਈ ਸੱਚ ਤੱਕ ਹੀ ਪਹੁੰਚਣਾ ਚਾਹੁੰਦਾ ਵਾ, ਪਰ ਮੇਰੇ ਖਿਆਲ ਨਾਲ ਸੱਚ 'ਤੇ ਪਹੁੰਚ ਕਰਨੀ ਜ਼ਿਆਦਾ ਜ਼ਰੂਰੀ ਨਹੀਂ ਆ। ਜ਼ਰੂਰੀ ਇਹ ਆ ਕਿ ਕੋਈ ਧਰਮ ਜਾਂ ਕੋਈ ਧਾਰਨਾ, ਕੋਈ ਵਿਚਾਰ ਬੰਦਿਆਂ ਨੂੰ ਕਿੱਦਾਂ ਦੀ ਜ਼ਿੰਦਗੀ ਜੀਣ ਦਾ ਉਪਦੇਸ਼ ਦੇ ਰਿਹਾ। ਇਹ ਤਾਂ ਜ਼ਰੂਰੀ ਕਿਤੇ ਨਹੀਂ ਆ ਵੀ ਹਾਂ, ਸਾਰੇ ਧਰਮ ਬਰਾਬਰ ਆ, ਸੱਚ ਦੀ ਗੱਲ ਕਰਦੇ ਆ, ਰੱਬ ਦੀ ਗੱਲ ਕਰਦੇ ਆ। ਨਹੀਂ, ਰੱਬ ਦੀ ਗੱਲ, ਸੱਚ ਦੀ ਗੱਲ ਸਾਰੇ ਕਰਦੇ ਹੋਣਗੇ, ਪਰ ਜੋ ਇਨਸਾਨ ਇਸ ਵੇਲੇ ਜੀ ਰਿਹਾ ਵਾ, ਉਹਨੂੰ ਉਹ ਕੀ ਸਿਖਾ ਰਿਹਾ, ਇਹ ਮਹੱਤਵਪੂਰਨ ਆ। ਕੋਈ ਜਿੰਨਾ ਮਰਜ਼ੀ ਕਹੀ ਜਾਵੇ ਹਾਂ ਕਿ ਸਾਰੇ ਧਰਮ ਬਰਾਬਰ ਆ, ਇੱਦਾਂ ਨਹੀਂ ਹੋ ਸਕਦਾ। ਇਹ ਅੱਜ ਗੱਲ ਮੈਂ ਤਾਂ ਕਰਨ ਦਿਆਂ ਵਾਂ ਕਿ ਕੱਲ੍ਹ ਇੱਕ ਮੰਗਤਾ ਸੜਕ 'ਤੇ ਮੰਗਣ ਦਿਆ ਸੀਗਾ। ਉਹਨੇ ਜੋ ਸਿਰ 'ਤੇ ਦਸਤਾਰ ਜਾਂ ਪਰਨਾ ਬੰਨੀ ਸੀ, ਉਹ ਬੰਨ੍ਹਿਆ ਸੀਗਾ, ਉਹ ਕਿਸੇ ਹੋਰ ਧਰਮ ਦਾ ਸੀ। ਜਿਹੜਾ ਉਹਨੇ ਗਲ 'ਚ ਸਾਫਾ ਪਾਇਆ ਸੀ, ਉਹ ਕਿਸੇ ਹੋਰ ਧਰਮ ਦਾ। ਜਿਹੜੇ ਉਹ ਇਲਾਕੇ 'ਚ ਫਿਰਨ ਦਿਆ ਸੀਗਾ, ਪੰਜਾਬ ਦੇ ਇਲਾਕੇ 'ਚ ਫਿਰ ਰਿਹਾ ਸੀ, ਇਸ ਕਰਕੇ ਗੁਰੂਆਂ ਦੀ ਗੱਲ ਕਰ ਰਿਹਾ ਸੀ, ਵਾਹਿਗੁਰੂ ਜਪਣ ਦੀ ਗੱਲ ਕਰ ਰਿਹਾ ਸੀ। ਪਰ ਜਿੱਦਾਂ ਉਹਨੇ ਰੰਗ ਵਟਾਇਆ ਸੀ, ਉਹਨੇ ਜਿੱਥੇ ਜਿੱਥੇ ਉਹਨੂੰ ਕੋਈ ਹੋਰ ਧਰਮ ਦਾ ਮਿਲਣਾ ਸੀ, ਉਹਨੇ ਉਹ ਉਸ ਢੰਗ ਦੇ ਨਾਲ ਡੋਜ਼ ਦੇਣੀ ਸੀ ਅਤੇ ਮੰਗੀ ਜਾਣਾ ਸੀ। ਮੰਗਣ ਵਾਲੇ ਨੂੰ ਅਤੇ ਠੱਗਣ ਵਾਲੇ ਨੂੰ, ਦੋਵਾਂ ਨੂੰ ਹੀ ਧਰਮ ਬਰਾਬਰ ਹੀ ਲੱਗਦੇ ਆ। ਜੇ ਆਪਾਂ ਅੱਜ ਕੱਲ੍ਹ ਜਿਹੜੇ ਵੱਡੇ ਵੱਡੇ ਡੇਰੇ ਚੱਲੇ ਪਏ ਆ ਆਲੇ ਦੁਆਲੇ ਸਾਡੇ, ਉਹਨਾਂ ਦੀ ਗੱਲ ਕਰੀਏ ਤਾਂ ਉਹ ਵੀ ਇਸ ਚੀਜ਼ ਨੂੰ ਹੀ ਕੈਸ਼ ਕਰਦੇ ਆ। ਉਹ ਜੇ ਪੰਜਾਬ 'ਚ ਨੇ ਤਾਂ ਗੁਰਬਾਣੀ ਦੀ ਵਰਤੋਂ ਜ਼ਿਆਦਾ ਕਰਨਗੇ, ਜੇ ਉਹ ਕਿਸੇ ਹੋਰ ਇਲਾਕੇ 'ਚ ਨੇ ਤਾਂ ਹੋ ਸਕਦਾ ਵਾ ਕਿ ਉਹ ਹਿੰਦੂ ਧਰਮ ਗ੍ਰੰਥਾਂ ਦੀ ਵਰਤੋਂ ਕਰਨ। ਪਰ ਕੁੱਲ ਮਿਲਾ ਕੇ ਉਹ ਉਹਨਾਂ ਅੱਕੇ ਥੱਕੇ ਲੋਕਾਂ ਨੂੰ, ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਧਰਮ ਦੀ ਭੁੱਖ ਆ ਜਾਂ ਜਿਨ੍ਹਾਂ ਨੂੰ ਇਹ ਚਿੰਤਾ ਵਾ ਕਿ ਮਰਨ ਤੋਂ ਬਾਅਦ ਉਹਨਾਂ ਦੇ ਨਾਲ ਕੀ ਹੋਣਾ ਵਾ, ਉਹਨਾਂ ਦੀ ਉਹ ਮਾਨਸਿਕਤਾ ਨੂੰ ਕੈਸ਼ ਕਰਦੇ ਆ। ਕਈਆਂ ਨੇ ਤਾਂ ਆਪਣੇ ਨਾਂ ਹੀ ਮਤਲਬ ਸਾਰੇ ਧਰਮਾਂ ਦੇ ਸਾਂਝੇ ਜਿਹੇ ਖਿਚੜੀ ਬਣਾ ਕੇ ਰੱਖੇ ਆ, ਪਰ ਸਾਰੇ ਧਰਮ ਬਰਾਬਰ ਨਹੀਂ ਆ। ਇਹਨਾਂ ਦੀ ਅਪਰੋਚ ਜਿਹੜੀ ਆ, ਉਹ ਬੜੀ ਅਲੱਗ ਆ। ਕੋਈ ਕਹਿੰਦਾ ਵਾ ਕਿ ਅਹਿੰਸਾ ਕਰਨੀ ਚਾਹੀਦੀ ਆ। ਜਿਵੇਂ ਆਪਾਂ ਬੁੱਧ ਧਰਮ, jain ਧਰਮ ਦੀ ਗੱਲ ਕਰ ਲਈਏ ਤਾਂ ਉਹ ਅਹਿੰਸਾ ਦੇ ਵਿੱਚ ਬਹੁਤ ਹੀ ਮਤਲਬ ਅੱਗੇ ਚਲੇ ਜਾਂਦੇ ਆ ਕਿ ਇੱਕ ਜੀਵ ਤੱਕ ਦੀ ਹੱਤਿਆ ਨੂੰ ਵੀ jain ਧਰਮ ਜਿਹੜਾ ਵਾ ਉਹ ਮਹਾਂ ਪਾਪ ਮੰਨਦਾ। ਦੂਜੇ ਪਾਸੇ ਕਈਆਂ ਧਰਮਾਂ 'ਚ ਖੁੱਲ੍ਹ ਕੇ ਜਿਹੜਾ ਵਾ ਉਹ ਬਿਨਾਂ ਕਿਸੇ ਵੀ ਜਾਨਵਰ ਦੀ ਬੰਦਿਸ਼ ਦੇ ਮਾਸ ਖਾਧਾ ਜਾਂਦਾ। ਕੋਈ ਉੱਥੇ ਲਿਮਿਟ ਨਹੀਂ ਰੱਖੀ ਕਿ ਇਸ ਚੀਜ਼ ਦਾ ਮੀਟ ਖਾਣਾ ਅਤੇ ਇਸ ਦਾ ਨਹੀਂ ਖਾਣਾ, ਸਾਰਿਆਂ ਦਾ ਹੀ ਖਾ ਖਾ ਲਿਆ ਜਾਂਦਾ। ਕਈਆਂ ਦੇ ਵਿੱਚ ਇਹ ਆ ਕਿ ਇੱਕ ਧਰਮ 'ਚ ਹੀ ਇੰਨੀਆਂ ਧਾਰਾਵਾਂ ਵਾ ਕਿ ਕੋਈ ਕਹੀ ਜਾਂਦੀ ਆ ਕਿ ਮੀਟ ਨਹੀਂ ਖਾਣਾ, ਕੋਈ ਕਹੀ ਜਾਂਦੀ ਆ ਕਿ ਖਾ ਲੈਣਾ, ਕੋਈ ਕਹੀ ਜਾ ਰਹੀ ਆ ਕਿ ਆਹ ਜਾਨਵਰ ਜਿਹੜਾ ਵਾ ਇਹ ਪਵਿੱਤਰ ਆ, ਇਹਨੂੰ ਮਾਰ ਕੇ ਨਹੀਂ ਖਾਣਾ, ਬਾਕੀ ਜਿਹੜੇ ਆ ਤੁਸੀਂ ਖਾ ਸਕਦੇ। ਹੁਣ ਫਿਰ ਜਦੋਂ ਤੁਸੀਂ ਅੱਗੇ ਜਾਓਗੇ ਤਾਂ ਇਹ ਅਹਿੰਸਾ ਆਮ ਤੌਰ 'ਤੇ ਜਿਹੜੀ ਆ ਉਹ ਜਾਨਵਰਾਂ ਨੂੰ ਬਚਾ ਕੇ ਰੱਖਣ ਤੱਕ ਸੀਮਿਤ ਆ ਵੀ ਆਹ ਪਰਟੀਕੂਲਰ ਜਾਨਵਰ ਹੈ, ਇਹਨੂੰ ਨਾ ਮਾਰੋ। ਕੋਈ ਕਹਿ ਦਿੰਦਾ ਕਿ ਆਹ ਜਾਨਵਰ ਬਹੁਤ ਭੈੜਾ, ਇਹਦਾ ਨਾਂ ਹੀ ਨਾ ਲਓ। ਹੁਣ ਇਹ ਇਹਨਾਂ ਦੇ ਅੰਦਰਲੀ ਵੱਖਰਤਾ ਵਾ ਇੱਕ, ਕਿਵੇਂ ਇਹ ਬਰਾਬਰ ਹੋ ਸਕਦੇ? ਬਿਲਕੁਲ ਨਹੀਂ ਹੋ ਸਕਦੇ ਬਰਾਬਰ। ਹਾਲਾਤ ਇੱਥੋਂ ਤੱਕ ਆ ਚੁੱਕੇ ਆ ਸਾਡੇ ਦੇਸ਼ ਦੇ ਵੀ, ਅਤੇ ਇਸ ਤੋਂ ਪਹਿਲਾਂ ਅਰਬ ਕੰਟਰੀਆਂ ਦੇ ਵਿੱਚ ਤਾਂ ਬਹੁਤ ਹੀ ਇੱਕ ਆਮ ਜਿਹੀ ਗੱਲ ਆ ਕਿ ਧਰਮ ਦੇ ਨਾਂ 'ਤੇ ਇਨਸਾਨ ਇਨਸਾਨ ਨੂੰ ਵੱਢ ਰਿਹਾ ਵਾ, ਕੱਟ ਰਿਹਾ ਵਾ। ਹਰ ਧਰਮ ਦੀ ਇੱਕ ਉਤਪੱਤੀ ਦੀ ਕਹਾਣੀ ਆ, ਉਹਨੂੰ ਦਿਮਾਗ 'ਚ ਲੈ ਕੇ ਦੂਜੇ ਧਰਮ ਦੇ ਲੋਕਾਂ ਦੀ ਧੌਣ ਲਾਹੁਣ ਦੀ ਪੂਰੀ ਪੂਰੀ ਤਿਆਰੀ ਹੈ। ਵੱਡੀਆਂ ਵੱਡੀਆਂ ਜੰਗਾਂ ਜਿਹੜੀਆਂ ਹੁਣ ਤੱਕ ਇਸ ਧਰਮ ਅਤੇ ਸੱਭਿਆਚਾਰ ਦੇ ਵਖਰੇਵੇਂ ਦੇ ਕਰਕੇ ਲੜੀਆਂ ਜਾ ਰਹੀਆਂ। ਤੁਸੀਂ ਇਜ਼ਰਾਈਲ ਦੀ ਗੱਲ ਲੈ ਲਓ, ਭਾਵੇਂ ਫਲਸਤੀਨ ਦੀ ਗੱਲ ਲੈ ਲਓ, ਹੁਣ ਸਾਡੇ ਆਪਣੇ ਦੇਸ਼ ਦੀ ਗੱਲ ਲੈ ਲਓ ਕਿ ਇੱਥੇ ਜਿਹੜਾ ਵਾ ਉਹ ਧਰਮ ਦੇ ਨਾਲੋਂ, ਸੱਚ ਦੇ ਨਾਲੋਂ, ਮਨੁੱਖ ਦੇ ਨਾਲੋਂ ਜਾਨਵਰ ਨੂੰ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਣ ਡਿਆ। ਪਰ ਜਿਹੜਾ ਦੂਜੇ ਦੇਸ਼ 'ਚੋਂ ਆ ਕੇ ਇੱਥੇ ਰਾਜ ਕਰ ਰਿਹਾ, ਉਹ ਵੀ ਇਹ ਨਹੀਂ ਸੋਚ ਪਾ ਰਿਹਾ ਕਿ ਮੈਂ ਇੱਥੇ ਮਤਲਬ ਕਿਵੇਂ ਐਡਜਸਟ ਕਰਨਾ ਵਾ, ਕਿਉਂਕਿ ਮੈਂ ਇੱਥੇ ਬਾਹਰੋਂ ਆਇਆ। ਉਹਨੂੰ ਵੀ ਐਡਜਸਟ ਕਰਨ 'ਚ ਮੁਸ਼ਕਿਲ ਆਉਂਦਾ ਹੀ ਹੈ। ਜਿੱਥੇ ਧਰਮ ਦੇ ਠੇਕੇਦਾਰ ਜਾਨਵਰ ਨੂੰ ਬਚਾਉਣ ਦੀ ਗੱਲ ਵੀ ਕਰ ਰਹੇ ਆ, ਉੱਥੇ ਹੀ ਉਹ ਜਾਨਵਰ ਜਿਹੜਾ ਵਾ ਉਹ ਦੁਨੀਆ ਭਰ 'ਚ ਐਕਸਪੋਰਟ ਵੀ ਹੋ ਰਿਹਾ। ਫਿਰ ਧਰਮ ਬਰਾਬਰ ਕਿਵੇਂ ਹੋਏ? ਕੋਈ ਧਰਮ ਕਹਿਣ ਦਿਆ ਵਾ ਕਿ ਜਦੋਂ ਤੁਸੀਂ ਮਰ ਗਏ ਅਤੇ ਉਸ ਤੋਂ ਬਾਅਦ ਕੋਈ ਦੂਜਾ ਜਨਮ ਨਹੀਂ ਹੈਗਾ, ਪਰ ਉਹੀ ਧਰਮ ਮੁੜ ਕੇ ਕਹਿ ਰਿਹਾ ਕਿ ਮੁਰਦਿਆਂ ਨੂੰ ਜਿਹੜਾ ਵਾ ਉਹ ਜਿਉਂਦਿਆਂ ਨੂੰ ਜਿਹੜਾ ਵਾ ਉਹ ਉਠਾਇਆ ਜਾਊਗਾ। ਇਹ ਫਿਰ ਕਿਤੇ ਨਾ ਕਿਤੇ ਜਨਮ ਮਰਨ ਨੂੰ ਆਪਣੇ ਢੰਗ ਨਾਲ ਮੰਨਣ ਦਾ ਤਰੀਕਾ ਵਾ। ਅਤੇ ਸਾਡੇ ਇੱਥੇ ਤਾਂ ਧਾਰਾਵਾਂ ਹੀ ਇੰਨੀਆਂ ਵਾ ਕਿ ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਗਾ। ਇੰਨੇ ਦੇਵੀ ਦੇਵਤੇ ਬਣਾਏ ਹੋਏ ਆ। ਠੀਕ ਆ, ਹੋਰ ਕਲਚਰਸ ਦੇ ਵਿੱਚ ਵੀ ਹੈਗੇ ਆ, ਪਰ ਸਾਡੇ ਵਾਲਿਆਂ ਨੂੰ ਲੱਗਦਾ ਕਿ ਨਹੀਂ, ਦੇਵੀ ਦੇਵਤੇ ਸਿਰਫ ਸਾਡੇ ਕੋਲ ਹੀ ਆ, ਹੋਰ ਕਿਸੇ ਖੇਤਰ ਕੋਲ ਕੋਈ ਇਤਿਹਾਸ ਜਾਂ ਕੋਈ ਇੱਦਾਂ ਦਾ ਕਲਚਰਲ ਇਤਿਹਾਸ ਮੌਜੂਦ ਹੀ ਨਹੀਂ ਆ। ਬਸ ਸਾਡੇ ਕੋਲ ਹੀ ਆ ਦੇਵੀ ਦੇਵਤੇ, ਹੋਰ ਕਿਸੇ ਕੋਲ ਨਹੀਂ ਹੈਗੇ। ਇੱਥੇ ਵੀ ਤੁਸੀਂ ਵੇਖੋ ਵੀ ਕਿੰਨਾ ਵਖਰੇਵਾਂ ਆ ਗਿਆ। ਕੋਈ ਕਾਲੇ ਰੰਗ ਨੂੰ ਵਧੀਆ ਦੱਸੀ ਜਾਂਦਾ, ਕੋਈ ਚਿੱਟੇ ਨੂੰ, ਕੋਈ ਚਿੱਟੇ ਨੂੰ ਮਾੜਾ ਦੱਸੀ ਜਾਂਦਾ, ਕੋਈ ਲਾਲ ਨੂੰ ਵਧੀਆ ਦੱਸੀ ਜਾਂਦਾ, ਕੋਈ ਕਹਿ ਰਿਹਾ ਕਿ ਸ਼ਰਾਬ ਨਹੀਂ ਪੀਣੀ ਚਾਹੀਦੀ। ਕੋਈ ਧਰਮ ਤੁਸੀਂ ਵੇਖੋ ਕਿ ਸ਼ਰਾਬ ਨੂੰ ਇੱਕ ਪ੍ਰਸ਼ਾਦ ਦੀ ਤਰ੍ਹਾਂ ਦੇ ਰਿਹਾ।
ਕਿੱਥੇ ਆਪਾਂ ਕਵਾਂਗੇ ਕਿ ਸਾਰੇ ਧਰਮ ਜਿਹੜੇ ਆ ਉਹ ਇੱਕ ਆ? ਜਿਵੇਂ ਉਹ ਕਹਾਣੀ ਆ ਕਿ ਪੰਜ ਸੱਤ ਅੰਨ੍ਹੇ ਸੀਗੇ ਅਤੇ ਉਹਨਾਂ ਨੂੰ ਜਿਹੜਾ ਵਾ ਇੱਕ ਹਾਥੀ ਮਿਲ ਗਿਆ ਅਤੇ ਇੱਕ ਨੇ ਜਾ ਕੇ ਹਾਥੀ ਦੀ ਲੱਤ ਫੜ ਲਈ ਅਤੇ ਕਹਿੰਦਾ ਵੀ ਇਹ ਜਿਹੜਾ ਵਾ ਉਹ ਦਰਖਤ ਆ ਕੋਈ। ਦੂਜੇ ਨੇ ਹਾਥੀ ਦਾ ਕੰਨ ਫੜ ਲਿਆ ਅਤੇ ਉਹਨੇ ਕਿਹਾ ਵੀ ਇਹ ਪੱਖਾ ਵਾ। ਤੀਜੇ ਨੇ ਕੀ ਕੀਤਾ ਕਿ ਸੁੰਡ ਫੜ ਲਈ, ਉਹ ਕਰੇ ਵੀ ਇਹ ਇਹ ਤਾਂ ਸੱਪ ਆ ਮੈਨੂੰ ਲੱਗਦਾ, ਇਹ ਕੋਈ ਅਜਗਰ ਜਾਪਦਾ ਵਾ। ਹੁਣ ਇਹ ਨਹੀਂ ਕਿ ਹਾਥੀ ਮੌਜੂਦ ਨਹੀਂ ਗਾ, ਚਲੋ ਮੰਨ ਲੈਂਦੇ ਹਾਂ ਕਿ ਹਾਥੀ ਮੌਜੂਦ ਆ, ਪਰ ਹਰ ਕੋਈ ਉਹ ਉਸ ਹਾਥੀ ਨੂੰ ਪੂਰੀ ਤਰ੍ਹਾਂ ਬਿਆਨ ਨਹੀਂ ਕਰ ਪਾ ਰਿਹਾ। ਜੋ ਜਿਹਦੇ ਹੱਥ 'ਚ ਆ ਰਿਹਾ ਵਾ ਉਹ ਉਹਦੇ ਅਕੋਰਡਿੰਗਲੀ ਕਹਿ ਰਿਹਾ, ਬਸ ਇਹ ਤੋਂ ਵੱਧ ਗੱਲ ਨਹੀਂ ਬਣ ਰਹੀ ਉਹਦੇ ਕੋਲ। ਹੁਣ ਫਿਰ ਮੈਨੂੰ ਇਹ ਕਹਿਣਾ ਪਊਗਾ ਵੀ ਅਸੀਂ ਇਹ ਕਹਿ ਸਕਦੇ ਹਾਂ ਕਿ ਵੱਖ ਵੱਖ ਰੰਗਾਂ ਰੂਪਾਂ ਅਤੇ ਕਲਚਰਾਂ ਕਲਚਰ ਦਾ ਮਿਕਸ ਹੋਣ ਦੇ ਬਾਵਜੂਦ ਅਸੀਂ ਇਨਸਾਨ ਇੱਕ ਹੋ ਸਕਦੇ ਹਾਂ, ਪਰ ਧਰਮ ਕਦੀ ਵੀ ਇੱਕ ਨਹੀਂ ਹੁੰਦਾ, ਧਰਮ ਸਾਰੇ ਵੱਖਰੇ ਵੱਖਰੇ ਹੁੰਦੇ ਆ। ਹੁਣ ਕੋਈ ਧਰਮ ਇਹ ਗੱਲ ਦਾ ਦਾਅਵਾ ਕਰਨ ਦਿਆ ਵਾ ਕਿ ਮੇਰੇ ਧਰਮ ਤੋਂ ਪੁਰਾਣਾ ਕੋਈ ਧਰਮ ਹੀ ਨਹੀਂ ਆ, ਪਰ ਜਿਹੜੇ ਨਵੇਂ ਧਰਮ ਆ ਉਹ ਇਹ ਗੱਲ 'ਤੇ ਮਾਣ ਮਹਿਸੂਸ ਕਰਦੇ ਆ ਕਿ ਸਾਡਾ ਧਰਮ ਸਭ ਤੋਂ ਨਵਾਂ ਧਰਮ ਆ। ਹੁਣ ਇਸ ਕੇਸ 'ਚ ਵੀ ਤੁਸੀਂ ਦੇਖ ਲਓ ਕਿ ਕਿੰਨਾ ਫਰਕ ਆ। ਕੋਈ ਧਰਮ ਕਹਿੰਦਾ ਵਾ ਕਿ ਪੰਜ ਵਕਤ ਯਾਦ ਕਰੋ ਰੱਬ ਨੂੰ, ਕੋਈ ਕਹਿੰਦਾ ਦੋ ਟਾਈਮ ਸਵੇਰੇ ਉੱਠ ਕੇ ਕਰੋ ਅਤੇ ਉਸ ਤੋਂ ਬਾਅਦ ਉਹਨੂੰ ਸਦਾ ਹੀ ਯਾਦ ਕਰਦੇ ਰਹੋ, ਕੋਈ ਕਹਿੰਦਾ ਧਿਆਨ 'ਚ ਉਤਰੋ, ਕੋਈ ਕਹਿੰਦਾ ਨਾਮ ਜਪੋ, ਕੋਈ ਕਹਿੰਦਾ ਨਾਮ ਜਪਣ 'ਚ ਵੀ ਕਿੰਨੀਆਂ ਵਿਧੀਆਂ ਬਣਾਈ ਫਿਰਦਾ ਵਾ ਕਿ ਆਹ ਤਰੀਕੇ ਨਾਲ ਨਾਮ ਜਪਣਾ, ਦੂਜਾ ਕਹਿੰਦਾ ਨਹੀਂ ਇਸ ਤਰੀਕੇ ਨਾਲ ਜਪਣਾ। ਭਾਵੇਂ ਉਹਨਾਂ ਦਾ ਧਰਮ ਇੱਕ ਹੀ ਆ। ਕਿੰਨੀ ਖਿਚੜੀ ਬਣਾ ਬਣੀ ਹੋਈ ਆ। ਮਤਲਬ ਇਹ ਰਾਹ 'ਤੇ ਚੱਲਣਾ ਵਾ ਕਿ ਭਟਕਣਾ ਵਾ? ਜੇ ਸਾਰੇ ਨੂੰ ਬਹੁਤ ਢੰਗ ਨਾਲ ਵਾਚਿਆ ਜਾਵੇ ਅਤੇ ਜੇ ਚੰ ਚੰਗੀਆਂ ਗੱਲਾਂ ਨੂੰ ਚੁਣਿਆ ਜਾਵੇ ਤਾਂ ਫਿਰ ਇੱਕ ਇਨਸਾਨ ਚੰਗੇ ਤਰੀਕੇ ਨਾਲ ਜੀ ਜ਼ਰੂਰ ਸਕਦਾ ਵਾ, ਪਰ ਜੇ ਇਹਨਾਂ ਮੈਥਡਸ ਨੂੰ ਫੋਲੋ ਕਰਨ ਲੱਗ ਜੇ ਧਰਮ ਦਿਆਂ ਨੂੰ, ਤਾਂ ਐਂਡ ਆਫ ਦਾ ਡੇ ਡੇ 'ਤੇ ਉਹ ਪਾਗਲ ਹੋ ਜਾਊਗਾ। ਕੀ ਸਹੀ ਆ, ਕੀ ਗਲਤ ਆ, ਜੇ ਇੱਕ ਟੇਬਲ 'ਤੇ ਰੱਖ ਕੇ ਵਿਚਾਰਨਾ ਸ਼ੁਰੂ ਕਰ ਦਿੱਤਾ ਜਾਵੇ ਵੀ ਇਹਨਾਂ 'ਚੋਂ ਕਿਹੜਾ ਮੈਥਡ ਪਰਫੈਕਟ ਆ ਜਿਹੜਾ ਤੁਹਾਨੂੰ ਸੱਚ ਦੇ ਕੋਲ ਲੈ ਕੇ ਜਾਊਗਾ, ਤਾਂ ਉਹ ਫੈਸਲਾ ਕਰਨ ਵਾਲੇ ਆਪਸ 'ਚ ਲੜ ਪੈਣਗੇ। ਜੇ ਔਰਤ ਦੇ ਹਾਲਾਤਾਂ ਦੀ ਗੱਲ ਹੀ ਕਰ ਲਈ ਜਾਵੇ ਤਾਂ ਕਈ ਧਰਮ ਕਹਿੰਦੇ ਆ ਕਿ ਸਾਡੇ ਧਰਮ ਸਥਾਨ ਦੇ ਵਿੱਚ ਜਿਹੜਾ ਵਾ ਉਹ ਔਰਤ ਐਂਟਰ ਨਹੀਂ ਹੋ ਸਕਦੀ, ਉਹ ਕੋਈ ਵੀ ਧਰਮ ਹੋਵੇ, ਚਾਹੇ ਉਹ ਪੱਛਮ ਦਾ ਧਰਮ ਹੋਵੇ ਜਾਂ ਇਸ ਦੇਸ਼ ਦਾ ਧਰਮ ਹੋਵੇ, ਉਹਨਾਂ 'ਚ ਔਰਤ ਨੂੰ ਲੈ ਕੇ ਵੀ ਵੱਖਰੇ ਵੱਖਰੇ ਵਿਚਾਰ ਆ। ਹਰ ਕੋਈ ਕਿਸੇ ਨਾ ਕਿਸੇ ਰੂਪ 'ਚ ਜਿਹੜਾ ਵਾ ਉਹ ਔਰਤ ਦਾ ਜਿਹੜਾ ਚਿਹਰਾ ਵਾ ਉਹ ਪਹਿਲੋਂ ਢਕਾਉਂਦਾ ਰਿਹਾ ਵਾ, ਚਾਹੇ ਉਹ ਧੁਰ ਵੈਸਟ ਦੇ ਮਤਲਬ ਯੂਰਪੀਅਨ ਦੇਸ਼ ਹੀ ਕਿਉਂ ਨਾ ਹੋਣ, ਉਹਨਾਂ ਵਿੱਚ ਵੀ ਜਿਹੜੀ ਔਰਤ ਦੀ ਹਾਲਤ ਸੀਗੀ ਉਹ ਪਹਿਲੋਂ ਪਿਛਾਂਹ ਖਿੱਚੂ ਹੀ ਚੱਲਦੀ ਆ ਰਹੀ। ਅਤੇ ਹੁਣ ਦੇ ਆਧੁਨਿਕ ਕਹੇ ਜਾਂਦੇ ਧਰਮ ਦੇ ਵਿੱਚ ਵੀ ਇਸ ਤਰ੍ਹਾਂ ਵਾ ਕਿ ਉਹਨਾਂ ਦੇ ਜਿਹੜੇ ਮੇਨ ਪੈਰੋਕਾਰ ਸੀਗੇ ਉਹਨਾਂ ਨੇ ਤਾਂ ਔਰਤ ਨੂੰ ਪੂਰੀ ਪੂਰੀ ਖੁੱਲ੍ਹ ਦਿੱਤੀ, ਪਰ ਜਿਹੜੇ ਹੁਣ ਪੁਜਾਰੀ ਠੇਕੇਦਾਰ ਧਰਮ 'ਤੇ ਕਾਬਜ਼ ਹੋ ਗਏ ਆ, ਉਹ ਉਹਨਾਂ ਨੇ ਕੁਝ ਕੰਮ ਜਿਹੜੇ ਆ ਸਿਰਫ ਬੰਦਿਆਂ ਲਈ ਰਾਖਵੇਂ ਰੱਖ ਲਏ। ਹਾਲਾਂਕਿ ਉਹ ਕਹਿੰਦੇ ਆ ਕਿ ਸਾਡਾ ਜਿਹੜਾ ਧਰਮ ਆ ਉਹ ਆਧੁਨਿਕ ਧਰਮ ਆ ਅਤੇ ਔਰਤ ਦੀ ਬਹੁਤ ਰਿਸਪੈਕਟ ਕਰਦਾ ਵਾ। ਸਾਡੇ ਜਿਹੜੇ ਪੈਗੰਬਰ ਨੇ, ਸਾਡੇ ਜਿਹੜੇ ਗੁਰੂ ਨੇ, ਉਹਨਾਂ ਨੇ ਔਰਤ ਦੇ ਹੱਕ 'ਚ ਬੜੀਆਂ ਗੱਲਾਂ ਕਹੀਆਂ, ਪਰ ਜਦੋਂ ਉਹਨਾਂ ਦੇ ਅਦਾਰਿਆਂ ਦੇ ਵਿੱਚ ਵੇਖਿਆ ਜਾਂਦਾ ਤਾਂ ਹਾਲਤ ਜਿਹੜੀ ਆ ਉਹ ਸ਼ਾਇਦ ਜਿਨ੍ਹਾਂ ਦੇ ਗ੍ਰੰਥਾਂ 'ਚ ਔਰਤਾਂ ਬਾਰੇ ਮਾੜਾ ਲਿਖਿਆ ਵਾ ਉਹਨਾਂ ਨਾਲੋਂ ਵੀ ਮਾੜੀ ਆ। ਕਿਤੇ ਕਹਿ ਦਿੱਤਾ ਜਾਂਦਾ ਵਾ ਕਿ ਗਧਾ, ਸ਼ੂਦਰ ਅਤੇ ਔਰਤ ਨੂੰ ਜਿਹੜਾ ਉਹ ਤਾੜ ਕੇ ਰੱਖਣਾ ਚਾਹੀਦਾ, ਫਿਰ ਉਸੇ ਧਰਮ 'ਚ ਹੀ ਇੱਕ ਇਹੋ ਜਿਹੀ ਧਾਰਾ ਚੱਲਦੀ ਆ ਜਿਹੜੀ ਕਿ ਔਰਤ ਨੂੰ ਦੇਵੀ ਵਾਂਗੂ ਪੂਜਦੀ ਵੀ ਹੈ। ਮਤਲਬ ਆਪਾ ਵਿਰੋਧ ਨਾਲ ਕਿੰਨੇ ਜ਼ਿਆਦਾ ਭਰੇ ਹੋਏ ਆ ਧਰਮ। ਜੇ ਅਸੀਂ ਔਰਤ ਦੇ ਵਿਸ਼ੇ 'ਤੇ ਵੀ ਗੱਲ ਕਰ ਲਈਏ, ਜੇ ਅਸੀਂ ਮਾਸ ਦੇ ਵਿਸ਼ੇ 'ਤੇ ਵੀ ਗੱਲ ਕਰ ਲਈਏ, ਕੋਈ ਵਿਸ਼ਾ ਹੈ ਜਿੱਥੇ ਧਰਮ ਆਪਣੇ ਆਪ ਦੇ ਨਾਲ ਜਾਂ ਕਿਸੇ ਦੂਜੇ ਧਰਮ ਦੇ ਨਾਲ ਭਿੜਨ ਨਹੀਂ ਦਿਆ? ਹਰ ਜਗ੍ਹਾ ਭਿੜ ਰਿਹਾ। ਫਿਰ ਮੇਰੇ ਖਿਆਲ ਨਾਲ ਜੇ ਕਿਸੇ ਨੇ ਧਰਮ ਦੇ ਰਾਹੀਂ ਸੱਚ ਤੱਕ ਪਹੁੰਚਣਾ ਵੀ ਹੈ ਨਾ, ਤਾਂ ਉਹ ਫਿਰ ਆਪਣਾ ਜਿਹੜਾ ਦਿਮਾਗ ਆ, ਅੱਖਾਂ ਵਾ, ਕੰਨ ਆ, ਇਹਨਾਂ ਨੂੰ ਖੁੱਲ੍ਹਾ ਰੱਖੇ ਚੰਗੀ ਤਰ੍ਹਾਂ, ਫਿਰ ਪੜ੍ਹੇ ਚੰਗੀ ਤਰ੍ਹਾਂ, ਵੇਖੇ ਵਿਚਾਰੇ ਵੀ ਇਹ ਧਰਮ ਮੈਨੂੰ ਕਿੱਧਰ ਨੂੰ ਲੈ ਕੇ ਜਾ ਰਿਹਾ, ਕਿਸੇ ਸਹੀ ਮਾਰਗ 'ਤੇ ਲੈ ਕੇ ਵੀ ਜਾ ਰਿਹਾ ਕਿ ਮੈਨੂੰ ਉਲਟਾ ਭਟਕਾ ਰਿਹਾ ਵਾ, ਮੇਰਾ ਸਮਾਂ, ਮੇਰਾ ਪੈਸਾ ਬਰਬਾਦ ਕਰ ਰਿਹਾ। ਆਮ ਬੰਦੇ ਨੇ ਡਰਦੇ ਰਹਿਣਾ ਵਾ, ਉਹਨੇ ਕਹਿ ਹੀ ਦੇਣਾ ਵਾ ਕਿ ਸਾਰੇ ਧਰਮ ਸਾਂਝੇ ਆ, ਸਾਰੇ ਇੱਕੋ ਜਿਹੇ ਆ, ਸਾਰੇ ਬਰਾਬਰ ਆ, ਸਾਰੇ ਰੱਬ ਬਰਾਬਰ ਆ, ਸਾਰੇ ਗੁਰੂ ਪੀਰ ਪੈਗੰਬਰ ਦੇਵਤੇ ਬਰਾਬਰ ਆ। ਨਹੀਂ, ਮੈਂ ਫੇਰ ਦੁਬਾਰਾ ਇਹ ਗੱਲ ਕਰੂੰਗਾ ਕਿ ਜਿਹੜੇ ਮਾਰਗ 'ਤੇ ਤੁਹਾਨੂੰ ਲੈ ਕੇ ਜਾਇਆ ਜਾ ਰਿਹਾ ਉਹ ਮਾਰਗ ਕਿਵੇਂ ਦਾ ਵਾ ਇਹ ਡਿਸਾਈਡ ਕਰੂਗਾ ਸੱਚ 'ਤੇ ਕਿਸੇ ਨੇ ਪਹੁੰਚਣਾ ਕਿ ਨਹੀਂ ਪਹੁੰਚਣਾ। ਤੁਸੀਂ ਉਹ ਮਾਰਗ ਨੂੰ ਫੋਲੋ ਕਰਦੇ ਕਰਦੇ ਇੱਕ ਜ਼ਿੰਦਗੀ ਜੀਣੀ ਆ, ਕਿਤੇ ਉਹ ਜ਼ਿੰਦਗੀ ਤੁਸੀਂ ਗਲਤ ਤਰੀਕੇ ਨਾਲ ਨਾ ਜੀ ਲਓ। ਜੇ ਤੁਹਾਡਾ ਕੁਛ ਖਾਣ ਨੂੰ ਮਨ ਕਰਦਾ ਤੁਸੀਂ ਉਹ ਨਾ ਕਰ ਪਾਓ, ਤੁਸੀਂ ਕੁਝ ਜੇ ਪਾਉਣਾ ਚਾਹੁੰਦੇ ਜੇ ਉਹ 'ਤੇ ਵੀ ਰੋਕ ਲਾ ਛੱਡੋ, ਤੁਸੀਂ ਹਰ ਚੀਜ਼ 'ਤੇ ਬੰਦਿਸ਼ਾਂ ਲਾ ਲਓ, ਪਰ ਐਂਡ 'ਤੇ ਤੁਸੀਂ ਕਿਤੇ ਪਹੁੰਚੋ ਨਾ ਤਾਂ ਉਹਦਾ ਵੀ ਕੀ ਲਾਭ ਹੈ ਤੁਹਾਡੇ ਲਈ।
ਤੁਸੀਂ ਆਪਣੀ ਮਰਜ਼ੀ ਦਾ ਕੱਪੜਾ ਨਾ ਪਾ ਸਕੋ। ਇਹ ਜਿੰਨੇ ਵੀ ਧਰਮ ਆ, ਇਹ ਸੱਚ ਨੂੰ ਵੱਖ-ਵੱਖ ਐਂਗਲਾਂ ਤੋਂ ਨਹੀਂ ਵੇਖਦੇ, ਇਹ ਆਪੋ ਆਪਣਾ ਵੱਖਰਾ ਸੱਚ ਬਣਾਉਂਦੇ ਆ, ਫਿਰ ਮੰਨਣ ਵਾਲਿਆਂ ਨੂੰ ਉਸ ਸੱਚ ਤੱਕ ਪਹੁੰਚਣ ਦਾ ਉਪਦੇਸ਼ ਦਿੰਦੇ। ਅੱਛਾ, ਜੇ ਹੁਣ ਆਪਾਂ ਗੱਲ ਕਰ ਲਈਏ ਵੀ ਆਪਾਂ ਧਰਮ ਕੋਲ ਜਾਂਦੇ ਕਿਉਂ ਆ, ਸਭ ਤੋਂ ਮੇਨ ਮੁੱਦਾ ਹੁੰਦਾ ਵਾ ਕਿ ਇਹ ਦੁਨੀਆ ਕਿਵੇਂ ਬਣੀ, ਇਹ ਸਾਡੇ ਦਿਮਾਗ 'ਚ ਇੱਕ ਸਵਾਲ ਆਉਂਦਾ। ਫਿਰ ਜੇ ਇਹ ਸਵਾਲ ਵੀ ਤੁਸੀਂ ਕਿਸੇ ਧਰਮ ਦੀ ਪੁਸਤਕ ਨੂੰ ਪੁੱਛ ਲਿਆ ਤੇ ਉਹਨੇ ਵੀ ਤੁਹਾਨੂੰ ਜਿਹੜੇ ਆ ਉਹ ਵੱਖਰੇ ਵੱਖਰੇ ਜਵਾਬ ਇਹਦੇ ਬਾਰੇ ਦੇਣੇ ਆ। ਇੱਕ ਧਰਮ ਪੁਸਤਕ ਨੇ ਕਹਿਣਾ ਵਾ ਕਿ ਤੁਸੀਂ ਜਲ 'ਚ ਤੁਹਾਡੀ ਉਤਪਤੀ ਹੋਈ ਹੈ ਨਾਭ ਕਮਲ ਤੋਂ। ਕਿਸੇ ਨੇ ਕਹਿਣਾ ਐਡਮ ਅਤੇ ਈਵ ਤੋਂ ਜਿਹੜੀ ਆ ਉਹ ਉਤਪਤੀ ਹੋਈ ਆ। ਕਿਸੇ ਨੇ ਕਹਿਣਾ ਵਾ ਕਿ ਓਂਕਾਰ ਦੀ ਆਵਾਜ਼ ਆਈ ਹੈ। ਕਿਸੇ ਨੇ ਕਹਿਣਾ ਕੁੰਨ ਦੀ ਆਵਾਜ਼ ਆਈ ਆ। ਕਿਸੇ ਨੇ ਕੋਈ ਤੁਹਾਨੂੰ logic ਦੇਣਾ, ਕਿਸੇ ਨੇ ਕੋਈ logic ਦੇਣਾ। ਇਹ ਸਾਰੇ logic ਵੀ ਉਹਨਾਂ ਦੇ ਵੱਖਰੇ ਵੱਖਰੇ। ਇੱਥੋਂ ਇਹ ਪਤਾ ਲੱਗਦਾ ਕਿ ਜੋ ਉਤਪਤੀ ਪ੍ਰਤੀ ਇਹਨਾਂ ਦੇ ਜਵਾਬ ਆ, ਉਹ ਵੀ ਆਪਸ 'ਚ ਮਿਲਦੇ ਨਹੀਂ। ਅਸਲ 'ਚ ਸਾਰੇ ਧਰਮ ਕਿਸੇ ਨਾ ਕਿਸੇ ਇਲਾਕੇ, ਉੱਥੋਂ ਦੀ ਰਾਜਨੀਤੀ, ਉੱਥੋਂ ਦੇ ਆਲੇ ਦੁਆਲੇ ਦੀ ਦੇਣ ਆ। ਫਿਰ ਜੋ ਇਨਸਾਨ ਆ, ਉਹਨੂੰ ਵੀ ਵੈਸੇ ਵੀ ਸੱਚ ਤੋਂ ਇਲਾਵਾ ਕਹਾਣੀ ਜ਼ਿਆਦਾ ਪਸੰਦ ਆਉਂਦੀ ਆ। ਹਰ ਖੇਤਰ ਦੀ ਇੱਕ ਆਪਣੀ ਹੀ ਕਹਾਣੀ ਆ, ਇੱਕ ਆਪਣੀ ਮਿੱਥ ਆ। ਹਾਲਾਂਕਿ ਉਹ ਕਿਤੇ ਨਾ ਕਿਤੇ ਦੂਜੀਆਂ ਮਿੱਥਾਂ ਦੇ ਨਾਲ ਜਾ ਕੇ ਮਿਲਦੀ ਜ਼ਰੂਰ ਆ। ਉਹਨਾਂ ਦੇ ਕਿਰਦਾਰ ਉੱਦਾਂ ਹੀ ਮਰਦੇ ਅਤੇ ਉੱਦਾਂ ਹੀ ਲੜਦੇ ਜਾਂ ਉੱਦਾਂ ਹੀ ਘਰੋਂ ਭੱਜਦੇ ਵਿਖਾਈ ਦਿੰਦੇ ਆ। ਤੁਸੀਂ ਚਾਹੇ ਉਹ ਗ੍ਰੀਕ ਮਾਈਥੋਲੋਜੀ ਨੂੰ ਲੈ ਲਓ ਜਾਂ ਤੁਸੀਂ ਇੰਡੀਅਨ ਮਾਈਥੋਲੋਜੀ ਨੂੰ ਲੈ ਲਓ, ਜਦੋਂ ਉਹਨਾਂ ਨੂੰ ਤੁਸੀਂ ਪੈਰਲਰ ਪੜ੍ਹੋਗੇ ਤਾਂ ਉੱਦਾਂ ਹੀ ਵਰ ਸਰਾਪ, ਦੇਵੀ ਦੇਵਤਿਆਂ ਦਾ ਪ੍ਰਗਟ ਹੋਣਾ, ਕਿਸੇ ਔਰਤ ਦਾ ਜਿਹੜਾ ਵਾ ਉਹ ਬਿਨਾਂ ਸੰਬੰਧ ਬਣਾਏ ਪ੍ਰੈਗਨੈਂਟ ਹੋ ਜਾਣਾ ਤੁਹਾਨੂੰ ਦਿਖਾਈ ਦਊਗਾ। ਫਿਰ ਜਦੋਂ ਕੋਈ ਮੁੱਖ ਹੀਰੋ ਬਣਦਾ ਵਾ, ਉਹ ਕਿਵੇਂ ਬਣਿਆ ਅਤੇ ਉਹਦੇ ਉਹ ਉਹਦੇ 'ਚ ਜਿਹੜੀ ਤਾਕਤ ਭਰੀ ਗਈ, ਉਹ ਕਿਸੇ ਦੇਵੀ ਦੇਵਤੇ ਵੱਲੋਂ, ਸੂਰਜ ਵੱਲੋਂ, ਚੰਦਰਮਾ ਵੱਲੋਂ, ਕਿਸੇ ਤਾਰੇ ਵੱਲੋਂ ਭਰ ਦਿੱਤੀ ਗਈ। ਫਿਰ ਉਸ ਤੋਂ ਬਾਅਦ ਉਹਦੇ ਮਰਨ ਦਾ ਢੰਗ ਵੀ ਜਿਹੜਾ ਵਾ, ਜਦੋਂ ਤੁਸੀਂ ਪੜ੍ਹੋਗੇ ਤਾਂ ਉਹਦੇ ਵਿੱਚ ਵੀ ਇੱਕ ਸਿਮਲੈਰਿਟੀ ਤੁਹਾਨੂੰ ਦਿਖਾਈ ਦੇਊਗੀ। ਹਾਲਾਂਕਿ ਉਹਨਾਂ ਕਿਰਦਾਰਾਂ ਦੇ ਨਾਂ ਵੱਖਰੇ ਵੱਖਰੇ ਹੋਣਗੇ, ਥੋੜ੍ਹਾ ਬਹੁਤਾ ਕਹਾਣੀ ਇੱਧਰ ਉੱਧਰ ਹੋਊਗੀ, ਪਰ ਚੱਲੂ ਸਾਰਾ ਕੁਛ ਕੁਝ ਉੱਦਾਂ ਹੀ। ਕੋਈ ਇੱਕ ਵੀਕਨੈਸ ਵਿਖਾਈ ਜਾਊਗੀ ਕਿਸੇ ਕਿਰਦਾਰ ਦੀ ਕਿ ਇਹਦਾ ਇਹ ਵੀਕ ਪੁਆਇੰਟ ਆ, ਜਦੋਂ ਇੱਥੇ ਤੀਰ ਤਲਵਾਰ ਜਾਂ ਕੋਈ ਚੀਜ਼ ਵੱਜਣੀ ਆ ਤਾਂ ਫਿਰ ਇਹਨੇ ਮਰਨਾ ਵਾ। ਤੁਸੀਂ ਰਾਵਣ ਦੀ ਐਗਜ਼ਾਮਪਲ ਲੈ ਲਓ, ਤੁਸੀਂ ਵੱਡੇ ਵੱਡੇ ਨਾਇਕਾਂ ਦੀ ਐਗਜ਼ਾਮਪਲ ਲੈ ਲਓ ਇਹਨਾਂ ਮਿਥਿਹਾਸਾਂ ਦੇ ਵਿੱਚ, ਜਿਹੜੇ ਕਿ ਬੜੇ ਸੂਰਬੀਰ ਹੋਏ ਆ, ਪਰ ਉਹਨਾਂ ਦਾ ਕੋਈ ਇੱਕ ਕਮਜ਼ੋਰ ਅੰਗ ਵਿਖਾਇਆ ਗਿਆ ਜਿੱਥੇ ਹਮਲਾ ਕਰਨ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਹ ਕਲਚਰਲ ਚੀਜ਼ਾਂ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਇੱਕ ਧਰਮ ਖੜ੍ਹਦਾ ਵਾ। ਫਿਰ ਹੌਲੀ ਹੌਲੀ ਸਮਾਂ ਜਦੋਂ ਅੱਗੇ ਜਾਂਦਾ, ਫਿਰ ਇੱਕ ਰੱਬ ਦੇ ਸੰਕਲਪ ਨੂੰ ਹੋਰ ਦ੍ਰਿੜਤਾ ਮਿਲਣੀ ਸ਼ੁਰੂ ਹੋ ਜਾਂਦੀ। ਉਹ ਦ੍ਰਿੜਤਾ ਫਿਰ ਵੱਖਰੇ ਢੰਗ ਦਾ ਰੂਪ ਲੈਂਦੀ ਆ।
ਕਿਸੇ ਜਗ੍ਹਾ ਦੇ ਉੱਤੇ ਉਹਨੂੰ ਧਿਆਨ ਨਾਲ ਪ੍ਰਾਪਤ ਕਰਨ ਦੀ ਗੱਲ ਕੀਤੀ ਜਾਂਦੀ ਹੈ, ਕਿਤੇ ਨਾਮ ਦੇ ਨਾਲ ਗੱਲ ਗੱਲ ਕੀਤੀ ਜਾਂਦੀ ਹੈ, ਕਿਤੇ ਇੱਕ ਰੋਜ਼ ਦਾ ਰੂਟੀਨ ਨਿਤਨੇਮ ਬਣਾ ਕੇ ਉਹਨੂੰ ਪ੍ਰਾਪਤ ਕਰਨ ਦੀ ਗੱਲ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਜਿਹੜਾ ਧਰਮ ਆ ਉਹ ਹੌਲੀ ਹੌਲੀ ਅੱਗੇ ਵੱਧਦਾ। ਹੁਣ ਜੇ ਆਪਾਂ ਕਹੀਏ ਵੀ ਸਾਰੀਆਂ ਭਾਸ਼ਾਵਾਂ ਬਰਾਬਰ ਆ, ਕਿਉਂਕਿ ਉਹ ਸਾਰੀਆਂ ਕੋਈ ਨਾ ਕੋਈ ਕਿਸੇ ਚੀਜ਼ ਦਾ ਅਰਥ ਦੇਣਾ ਚਾਹੁੰਦੀਆਂ, ਪਰ ਵੇਖੀਏ ਤਾਂ ਉਹ ਬਰਾਬਰ ਨਹੀਂ ਆ। ਉਹਨਾਂ ਦੇ ਬੋਲਣ ਦਾ ਢੰਗ, ਉਹਨਾਂ ਦੀ ਗ੍ਰਾਮਰ ਇੱਕ ਦੂਜੇ ਨਾਲੋਂ ਬਿਲਕੁਲ ਅਲੱਗ ਆ। ਕਈ ਭਾਸ਼ਾਵਾਂ ਵਿੱਚ ਕਈ ਚੀਜ਼ਾਂ ਲਈ ਸ਼ਬਦ ਹੀ ਮੌਜੂਦ ਨਹੀਂ ਗੇ, ਅਜੇ ਉਹ ਸ਼ਬਦ ਘੜੇ ਜਾਣੇ ਆ। ਅਤੇ ਫਿਰ ਜਦੋਂ ਆਪਾਂ ਉਦੋਂ ਕਹਾਂਗੇ ਕਿ ਜਿਹੜੀ ਇੱਕ ਭਾਸ਼ਾ ਵਾ ਉਹ ਕਿਸੇ ਖੇਤਰ ਆਲੇ ਦੁਆਲੇ ਤੋਂ ਬਣਦੀ ਆ, ਤਾਂ ਫਿਰ ਇਹੀ logic ਆਪਾਂ ਧਰਮ 'ਤੇ ਵੀ ਲਾਵਾਂਗੇ ਕਿ ਜਿਹੜੇ ਧਰਮ ਆ ਉਹ ਵੀ ਉਹਨਾਂ ਖੇਤਰਾਂ ਤੋਂ ਹੀ ਪ੍ਰਭਾਵਿਤ ਹੁੰਦੇ ਆ, ਆਲੇ ਦੁਆਲੇ ਤੋਂ ਪ੍ਰ ਪ੍ਰਭਾਵਿਤ ਹੁੰਦੇ ਆ। ਜਿਵੇਂ ਕਹਿ ਲਓ ਕੁਝ ਕੋਹ 'ਤੇ ਜਾ ਕੇ ਜਿਹੜਾ ਵਾ ਉਹ ਬੋਲੀ ਬਦਲ ਜਾਂਦੀ ਆ, ਉੱਦਾਂ ਹੀ ਇਲਾਕਾ ਬਦਲਦਿਆਂ ਸਾਰ ਹੀ ਜਿਹੜਾ ਉਹ ਧਰਮ ਬਦਲ ਜਾਂਦਾ। ਤੁਹਾਡੇ ਇਲਾਕੇ ਦੇ ਰੱਬ ਨੂੰ ਦੂਜੇ ਇਲਾਕੇ ਵਾਲੇ ਜਾਣਦੇ ਤੱਕ ਨਹੀਂ ਗੇ, ਪਰ ਤੁਸੀਂ ਉਸ ਰੱਬ ਨੂੰ ਜਿਹੜਾ ਵਾ ਉਹ ਸਰਵ ਸ਼ਕਤੀਮਾਨ ਮੰਨੀ ਬੈਠੇ ਜੇ ਆਪਣੀ ਧਰਤੀ ਦੇ ਉੱਤੇ। ਤੁਸੀਂ ਕਹਿੰਦੇ ਜੇ ਜਿਹੜੇ ਸਾਡੇ ਮਹਾਂਪੁਰਸ਼ ਆ ਉਹ ਸ਼ਕਤੀਆਂ ਦੇ ਮਹਾਂ ਦਾਤੇ ਆ, ਪਤਾ ਨਹੀਂ ਉਹਨਾਂ ਕੋਲ ਕੀ ਕੁਛ ਆ। ਪਰ ਜਦੋਂ ਹੀ ਪਤਾ ਲੱਗਦਾ ਵਾ ਕਿ ਤੁਸੀਂ ਇੱਥੋਂ ਕਿਸੇ ਹੋਰ ਕੰਟਰੀ 'ਚ ਗਏ ਅਤੇ ਉੱਥੇ ਜਾ ਕੇ ਤੁਸੀਂ ਆਪਣੇ ਗੁਰੂ ਮਹਾਰਾਜ ਪੀਰ ਪੈਗੰਬਰ ਦਾ ਨਾਂ ਲਿਆ ਤਾਂ ਉਹਨਾਂ ਕਹਿਣਾ ਕੌਣ ਬਈ। ਇੱਥੋਂ ਪਤਾ ਲੱਗਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ। ਜੇ ਐਡੀ ਮਹਾਨ ਉਹਨਾਂ ਦੀ ਸ਼ਕਤੀ ਹੁੰਦੀ, ਉਹਨਾਂ ਅੰਦਰ ਕੋਈ ਗੈਬੀ ਤਾਕਤ ਹੁੰਦੀ, ਤਾਂ ਦੂਜੇ ਦੇਸ਼ ਧਰਮ ਦੇ ਬੈਠੇ 'ਚ ਬੈਠੇ ਲੋਕਾਂ ਨੂੰ ਵੀ ਉਹ ਉਹਦੇ ਬਾਰੇ ਪਤਾ ਹੁੰਦਾ ਅਤੇ ਤੁਹਾਨੂੰ ਉਹਨਾਂ ਦੇ ਧਰਮਾਂ ਬਾਰੇ ਪਤਾ ਹੁੰਦਾ, ਤੁਹਾਨੂੰ ਨਹੀਂ ਪਤਾ। ਤੁਸੀਂ ਖੁਦ ਟਰੈਵਲ ਕਰਕੇ ਆਪਣੇ ਭਗਤਾਂ, ਦੇਵੀ ਦੇਵਤਿਆਂ ਨੂੰ, ਪੀਰਾਂ ਪੈਗੰਬਰਾਂ ਨੂੰ ਦੂਜਿਆਂ ਤੱਕ ਪਹੁੰਚਾਇਆ ਵਾ। ਜੇ ਤੁਸੀਂ ਤੁਰ ਕੇ ਇੱਥੋਂ ਉੱਥੇ ਨਾ ਜਾਂਦੇ ਤਾਂ ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ, ਚਾਹੇ ਉਹ ਕਿੰਨੇ ਸੱਚੇ ਜਾਂ ਵਧੀਆ ਕਿਉਂ ਨਾ ਹੋਣ। ਅੱਛਾ, ਫਿਰ ਜਿਹੜੇ ਚੰਗੇ ਚੰਗੇ ਗੁਣ ਆ ਜਿਹੜੇ ਅਸੀਂ ਧਰਮ ਦੇ ਰਾਹੀਂ ਦੂਜਿਆਂ ਨੂੰ ਦੇਣਾ ਚਾਹੁੰਦੇ ਹਾਂ, ਉਹ ਵੀ ਧਰਮਾਂ ਦੇ ਵਿੱਚ ਇੱਕੋ ਜਿਹੇ ਨਹੀਂ ਹੈਗੇ। ਕੋਈ ਧਰਮ ਜਾਤ ਪਾਤ ਨੂੰ ਰੱਬ ਦੇ ਸੰਦੇਸ਼ ਦੀ ਤਰ੍ਹਾਂ ਲਾਗੂ ਕਰ ਰਿਹਾ ਵਾ। ਕੋਈ ਧਰਮ ਇਹ ਕਹਿ ਰਿਹਾ ਵਾ ਕਿ ਤੁਸੀਂ ਗੁਲਾਮ ਰੱਖ ਸਕਦੇ ਜੇ। ਉਹ ਉਹ ਧਰਮ ਦੀ ਅੱਜ ਕੱਲ੍ਹ ਕਾਫੀ ਪ੍ਰਚਾਰ ਚਰਚਾ ਚੱਲ ਰਹੀ ਆ ਅਤੇ ਉਸ ਧਰਮ ਨੂੰ ਗਰੀਬ ਤਬਕਾ ਜ਼ਿਆਦਾ ਮੰਨ ਰਿਹਾ ਵਾ, ਪਰ ਉਹ ਉਹਨਾਂ ਦੀ ਧਰਮ ਪੁ ਪੁਸਤਕ ਨੂੰ ਜੇ ਚੰਗੀ ਤਰ੍ਹਾਂ ਪੜ੍ਹੇ ਤਾਂ ਉਹਨੂੰ ਦੇਖਣ ਨੂੰ ਮਿਲੂਗਾ ਕਿ ਉਹਦੇ ਵਿੱਚ ਵੀ ਕਿਹਾ ਗਿਆ ਵਾ ਕਿ ਤੁਸੀਂ ਨੌਕਰ ਰੱਖੋ ਆਪਣੇ, ਠੀਕ ਆ। ਅਤੇ ਕਈ ਧਰਮ ਨਾ ਮੰਨਣ ਵਾਲਿਆਂ ਨੂੰ ਇੰਨੀਆਂ ਸਖਤ ਸਜ਼ਾਵਾਂ ਦੇਣ ਦੀ ਗੱਲ ਕਰ ਰਿਹਾ ਵਾ ਕਿ ਇਨਸਾਨੀਅਤ ਹੀ ਉਹਨਾਂ ਸਜ਼ਾਵਾਂ ਨੂੰ ਵੇਖ ਕੇ ਰੋ ਪਊਗੀ।
ਇੱਥੋਂ ਵੀ ਇਹ ਸਾਬਤ ਹੁੰਦਾ ਵਾ ਕਿ ਸਾਰੇ ਧਰਮ ਜਿਹੜੇ ਆ ਉਹ ਬਰਾਬਰ ਨਹੀਂ ਗੇ, ਇੱਕੋ ਜਿਹੇ ਨਹੀਂ ਆ। ਸਾਡੇ 'ਚ ਇੰਨੀ ਕਪੈਸਿਟੀ ਨਹੀਂ ਹੈਗੀ ਕਿ ਜਿੰਨੀ ਚਰਚਾ ਮੈਂ ਹੁਣ ਕੀਤੀ ਆ ਇਹਨੂੰ ਸਮਝ ਸਕੀਏ, ਮੰਨ ਸਕੀਏ। ਸਾਡੇ ਅੰਦਰ ਡਰ ਕੰਮ ਕਰ ਰਿਹਾ ਵਾ, ਅਸੀਂ ਵੱਖਰਤਾ ਨੂੰ ਸਹਿਜੇ ਹੀ ਜਿਹੜਾ ਵਾ ਉਹ ਮੰਨਣ ਨੂੰ ਤਿਆਰ ਨਹੀਂ ਗੇ। ਇਸ ਕਰਕੇ ਅਸੀਂ ਇਹ ਜ਼ੋਰ ਦੇ ਕੇ ਕਹਿ ਦੇਣਾ ਵਾ ਕਿ ਸਾਰੇ ਧਰਮ ਬਰਾਬਰ ਹੁੰਦੇ। ਜੇ ਅਸੀਂ ਸੰਸਾਰ ਵੱਲ ਵੇਖਦੇ ਹਾਂ ਤਾਂ ਇੰਨੀਆਂ ਮੁਸ਼ਕਲਾਂ, ਇੰਨੀਆਂ ਤੰਗੀਆਂ, ਇੰਨੀਆਂ ਪਰੇਸ਼ਾਨੀਆਂ ਵਾ ਕਿ ਅਸੀਂ ਧਰਮ ਬਾਰੇ ਸੋਚ ਕੇ ਜਾਂ ਉਹਦੇ ਬਾਰੇ ਕੋਈ ਕਮੈਂਟ ਕਰਕੇ ਅਸੀਂ ਸੋਚਦੇ ਹਾਂ ਕਿ ਅਸੀਂ ਪਾਪਾਂ ਦੇ ਭਾਗੀ ਨਹੀਂ ਬਣਨਾ ਚਾਹੁੰਦੇ। ਸਾਡੇ ਅੰਦਰਲਾ ਡਰ ਧਰਮ ਨੂੰ ਖੁੱਲ੍ਹ ਕੇ ਪੜ੍ਹਨ ਲਈ ਸਾਨੂੰ ਜਿਹੜਾ ਵਾ ਉਹ ਹੌਸਲਾ ਹੀ ਨਹੀਂ ਦਿੰਦਾ। ਅਸੀਂ ਵਿਗਿਆਨ ਨੂੰ ਸੋਚਦੇ ਸਮਝਦੇ ਨਹੀਂ ਗੇ, ਜਿਹੜਾ ਇੱਕ ਓਬਜੈਕਟੀਵਿਟੀ 'ਤੇ ਖੋਜ ਦੇ ਉੱਤੇ ਆਧਾਰਿਤ ਚੀਜ਼ ਹੈ, ਉਹਨੂੰ ਅਸੀਂ ਫੜਨਾ ਹੀ ਨਹੀਂ ਚਾਹੁੰਦੇ। ਅਸੀਂ ਇੰਨੇ ਸੁਸਤ ਹਾਂ ਕਿ ਅਸੀਂ ਆਪ ਕੁਛ ਕਰਨਾ ਨਹੀਂ ਚਾਹੁੰਦੇ, ਅਸੀਂ ਆਪਣੇ ਆਪ 'ਤੇ ਕੰਮ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਅਸੀਂ ਧਰਮ ਦੇ ਵਿਸ਼ੇ 'ਤੇ ਵੀ ਕੋਈ ਕੰਮ ਨਹੀਂ ਕਰਨਾ ਚਾਹੁੰਦੇ, ਬਸ ਮੰਨ ਹੀ ਲੈਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਇਹਦੀਆਂ ਅੰਦਰਲੀਆਂ ਬੁਲਾ ਬੁਰਾਈਆਂ ਵਾ, ਇਹਨਾਂ 'ਤੇ ਕਿਸੇ ਤਰੀਕੇ ਪਰਦਾ ਪਾ ਦਈਏ, ਨਾਲੇ ਆਪ ਸੌਖੇ ਹੋਈਏ ਅਤੇ ਨਾਲੇ ਜਿਹੜਾ ਵਾ ਉਹ ਘਰ ਪਰਿਵਾਰ ਨੂੰ ਸੌਖਿਆਂ ਕਰ ਲਈਏ।